ਦੋਸਤੋ, ਦੇਖ ਸਕਦੇ ਆ ਤੁਸੀਂ, ਹੜ੍ਹਾਂ ਦੇ ਨਾਲ ਵੇਖ ਲਓ ਕਿੰਨੇ ਜਿਹੜੇ ਖੇਤ ਖੂਤ ਸਭ ਢਹਿ ਗਏ ਆ ਜੀ, ਤੇ ਵੀਰ ਸਾਡੇ ਸੇਵਾ ਦੇ ਵਿੱਚ ਲੱਗੇ ਆ ਜੀ। ਗੁਪਤਸਰ ਸਾਹਿਬ ਬਾਬਿਆਂ ਦਾ ਗੁਰਦੁਆਰਾ ਸਾਹਿਬ ਇੱਥੇ ਨੇੜੇ ਆ ਜੀ, ਤੇ ਵੀਰ ਅਲੱਗ-ਅਲੱਗ ਪਿੰਡਾਂ 'ਚੋਂ ਇਹਨਾਂ ਵੀਰਾਂ ਦੀ ਸੇਵਾ ਲੱਗਦੀ ਰਹਿੰਦੀ ਆ। ਇੱਕ ਬਾਬਾ ਬੁੱਢਾ ਸਾਹਿਬ ਜੀ ਦਾ ਮੇਲਾ ਚੱਲ ਰਿਹਾ ਜੀ, ਤੇ ਸੰਗਤਾਂ ਜਿਹੜੀਆਂ ਮਾਲਵੇ ਦੇ ਵਿੱਚੋਂ ਜਿਹੜੀਆਂ ਆਉਂਦੀਆਂ ਨੇ ਪੈਦਲ ਯਾਤਰਾ, ਉਹਨਾਂ ਦੀ ਸੇਵਾ ਦੇ ਵਿੱਚ ਲੱਗਿਆ ਵੀਰਾਂ ਦਾ ਬਹੁਤ ਸਹਿਯੋਗ ਆ। ਬਾਕੀ ਆਪਾਂ ਸਾਰੀ ਜਾਣਕਾਰੀ ਵੀਰਾਂ ਕੋਲ ਲੈਂਦੇ ਆ ਜੀ, ਕੀ ਗੱਲਬਾਤ ਆ, ਸਾਰੀ ਜਾਣਕਾਰੀ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਦਿਓ ਥੋੜ੍ਹੀ ਜਿਹੀ ਜਾਣਕਾਰੀ, ਇਹ ਕਿਹੜੇ ਇਲਾਕੇ ਦੇ ਵਿੱਚ ਆਪਾਂ ਖੜ੍ਹੇ ਆ, ਕਿੱਥੋਂ ਕਿੱਥੋਂ ਸੰਗਤਾਂ ਜਿਹੜੀਆਂ ਸੇਵਾ, ਤੁਸੀਂ ਵੇਖੋ ਬੇੜਾ ਲੈ ਕੇ ਜਾਂਦੇ ਜੇ ਤੇ ਕਿੱਥੋਂ ਲੈ ਕੇ ਆਉਂਦੇ ਸੰਗਤਾਂ ਤੇ ਕਿਹੜੀ ਏਰੀਏ ਚੋਂ ਆਉਂਦੀਆਂ ਜੀ?
ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਸੇਵਾ ਅਸੀਂ ਕਰਦੇ ਆਂ, ਸਾਲ ਪਿੱਛੋਂ ਬਾਬਾ ਬੁੱਢਾ ਸਾਹਿਬ ਜੀ ਮੇਲੇ ਤੇ ਬੇੜੀ ਦੀ ਸੇਵਾ ਕਰਦੇ ਆਂ। ਇਹ ਪਿੰਡ ਮੁਠਿਆਂ ਵਾਲਾ, ਗੁਰਦੁਆਰਾ ਗੁਪਤਸਰ, ਪਿੰਡ ਰਾਮ ਸਿੰਘ ਵਾਲਾ ਤੇ ਤਲਵੰਡੀ ਬੁੱਧ ਸਿੰਘ, ਇਹ ਤਿੰਨਾਂ ਪਿੰਡਾਂ ਦੇ ਸਹਿਯੋਗ ਦੇ ਨਾਲ ਇੱਥੇ ਜੋ ਹਰ ਸਾਲ ਆਪਾਂ ਬੇੜੀ ਦੀ ਸੇਵਾ ਕਰਦੇ ਆਂ। ਅਤੇ ਜਿਹੜੀ ਸੰਗਤ ਪੈਦਲ ਯਾਤਰਾ ਆਉਂਦੀ ਆ, ਅੱਜ ਦੀ ਇਹਨੂੰ ਸੰਗਤ ਨੂੰ 10-15 ਸਾਲ ਹੋ ਗਏ ਆ ਪੈਦਲ ਆਉਂਦਿਆਂ, ਇਹਦੀ ਸ਼ਾਰਟਕਟ ਰਸਤਾ ਜਿਹੜਾ ਇਹਦੀ ਪੈਂਦਾ ਵਾ। ਇਹ ਸੰਗਤ ਮੁਕਤਸਰ ਸਾਹਿਬ ਤੋਂ, ਮਲੋਟ ਤੋਂ, ਫਾਜ਼ਿਲਕਾ ਤੋਂ, ਅਬੋਹਰ ਤੋਂ, ਬੜੀ ਦੂਰ ਤੋਂ ਸੰਗਤ ਵੀਰ ਜੀ ਇੱਧਰ ਦੀ ਪੈਦਲ ਯਾਤਰਾ ਆਉਂਦੀ ਆ। ਅਤੇ ਪੱਤਰਕਾਰ ਸਾਹਿਬ ਜਿਹੜੇ ਆਏ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਹੜਾ ਇੱਥੇ ਸਾਰ ਲੈਣ ਆਏ ਆ ਜੀ। ਤੇ ਬਾਕੀ ਤੁਸੀਂ ਵੇਖ ਹੀ ਰਹੇ ਜੇ, ਪਾਣੀ ਦਾ ਵਹਾਅ ਬੜਾ ਜ਼ਿਆਦਾ ਏ। ਜਦੋਂ ਇੱਧਰੋਂ ਅਸੀਂ ਬੇੜੀ ਲੈ ਕੇ ਜਾਂਦੇ ਆ ਤੇ ਪੰਜ ਛੇ ਜਾਣਿਆਂ ਤੋਂ ਪਹਿਲਾਂ ਇੱਧਰ ਬੇੜੀ ਖੜਨੀ ਪੈਂਦੀ ਆ। ਉੱਧਰੋਂ ਫਿਰ ਜਿੰਨੀ ਕੁ ਸੰਗਤ ਇਹਦੇ 'ਚ ਬਹਿੰਦੀ ਆ, ਫਿਰ ਅਸੀਂ ਬਿਠਾ ਕੇ ਉੱਧਰੋਂ ਲੈ ਕੇ ਆਉਂਦੇ ਆ। ਤੇ ਬਾਬਾ ਬੁੱਢਾ ਸਾਹਿਬ ਜੀ ਮਿਹਰ ਕਰਨ ਤੇ ਉਹਨਾਂ ਦੇ ਓਟ ਆਸਰੇ ਦੇ ਨਾਲ ਅਸੀਂ ਸੇਵਾ ਕਰਨੇ ਆ।
ਬਿਲਕੁਲ ਜੀ। ਤੇ ਕਿੰਨੀ ਕੁ ਸੰਗਤ ਜਿਹੜੇ ਕਮ ਸੇ ਕਮ ਆਪਾਂ 40 ਤੋਂ 45 ਕਿੰਨੇ ਆਦਮੀ ਜਿਹਦੇ ਚ ਬਹਿ ਸਕਦੇ?
ਇਹਦੇ ਵਿੱਚ ਵੀਰ ਜੀ ਅਸੀਂ ਜ਼ਿਆਦਾ ਧੱਕਾ ਨਹੀਂ ਕਰਦੇ, 25 ਕੁ ਜਾਣੇ ਜਿਹੜੇ ਬੇੜੇ 'ਚ ਬਿਠਾਈ ਦੇ ਆ, ਉਦੋਂ ਵੱਧ ਅਸੀਂ ਨਹੀਂ ਬਿਠਾਉਂਦੇ, ਕਿਉਂਕਿ ਫਿਰ ਪਾਣੀ ਦਾ ਵਹਾਅ ਜ਼ਿਆਦਾ ਵਾ।
ਜ਼ਿਆਦਾ ਹੈ ਜੀ।
ਤੇ ਨੁਕਸਾਨ ਮਹਾਰਾਜ ਨਾ ਕਰੇ, ਅਸੀਂ ਇਸੇ ਗੱਲੋਂ ਡਰ ਕੇ ਸੇਵਾ ਮਹਾਰਾਜ ਦੇ ਕਰਾਉਂਦਾ ਪਾਤਸ਼ਾਹ ਜੀ।
ਬਿਲਕੁਲ ਜੀ। ਵਾਹ ਜੀ ਵਾਹ।
ਤੇ ਬਾਕੀ ਤੁਸੀਂ ਤੁਹਾਡੇ ਸਾਹਮਣੇ ਹੈ ਸਾਰਾ ਕੁਝ।
ਵਾਹ ਜੀ ਵਾਹ।
ਆਹ BSF ਦਾ ਬੋਰਡ ਖੜ੍ਹਾ ਵਾ।
ਬਿਲਕੁਲ ਜੀ, ਬਿਲਕੁਲ।
ਇਹਨਾਂ ਨੂੰ ਅਸੀਂ ਕੀਤੀ ਰਿਕੁਐਸਟ, ਪਰ ਇਹ ਕਹਿੰਦੇ ਨਹੀਂ, ਸਾਨੂੰ ਮਨਜ਼ੂਰੀ ਲੈਣੀ ਪੈਣੀ ਆ। ਫਿਰ ਅਸੀਂ ਆਖਿਆ ਵੀ ਅਸੀਂ ਤਾਂ ਮਨਜ਼ੂਰੀ ਬਾਬਾ ਬੁੱਢਾ ਸਾਹਿਬ ਤੋਂ ਹੀ ਲਵਾਂਗੇ, ਲੈ ਕੇ ਉਹਦਾ ਓਟ ਆਸਰਾ ਖਾਲਸੇ ਨੇ ਫਿਰ ਗੱਡਦੇ ਝੰਡੇ।
ਵਾਹ ਜੀ।
ਵੇਖ ਸਕਦੇ ਜੇ ਸਾਡਾ ਵੱਡਾ ਜਹਾਜ਼।
ਜਹਾਜ਼ ਹੈ।
ਬਿਠਾਉਣ ਨੂੰ ਭਾਵੇਂ ਅਸੀਂ 50 ਜਾਣੇ ਵੀ ਬਿਠਾ ਲਈਏ, ਪਰ ਵਹਾਅ ਬਹੁਤ ਜ਼ਿਆਦਾ ਪਾਣੀ ਦਾ।
ਬਾਬੇ ਨਾਨਕ। ਵਾਹ ਜੀ ਵਾਹ।
ਇਹ ਬਾਬੇ ਨਾਨਕ ਦਾ ਜਹਾਜ਼ ਆ, ਮਾੜਾ ਮੋਟਾ ਜਹਾਜ਼ ਨਹੀਂ।
ਬਾਬੇ ਨਾਨਕ।
ਆ BSF ਦਾ ਬੇੜਾ ਦਾ ਇਹਦੇ ਅਗਾੜੀ ਕੋਈ ਗੱਲ ਹੀ ਨਹੀਂ, ਭਾਵੇਂ ਜਿੱਡੇ ਮਰਜ਼ੀ ਇੰਜਣ ਲਾਈ ਫਿਰਦੇ ਆ ਨਾ।
ਹਾਂ, ਗੱਲ
ਜਿਹੜਾ ਸਾਡਾ ਜਹਾਜ਼ ਬਾਬੇ ਨਾਨਕ ਦਾ ਜਹਾਜ਼ ਹੈ ਨਾ, ਇਹਦੇ ਅਗਾੜੀ ਕੋਈ ਚੀਜ਼ ਨਹੀਂ।
ਬਿਲਕੁਲ ਜੀ।
BSF ਭਾਵੇਂ ਸਾਡੇ ਨਾਲ ਹੁਣੇ ਪੇਚਾ ਪਾ ਕੇ ਵੇਖ ਲੇ।
ਵਾਹ ਬਈ।
ਧੂੜ ਕੱਢ ਦਿਆਂਗੇ ਓਟ ਆਸਰਾ ਲੈ ਕੇ ਬਾਬੇ ਵੀਰ ਸਿੰਘ ਤੋਂ, ਗੁਰੂ ਨਾਨਕ ਦੇਵ ਜੀ ਦੇ ਓਟ ਆਸਰਾ ਲੈ ਕੇ। BSF ਜਿੰਨਾ ਮਰਜ਼ੀ ਕਹੀ ਜਾਵੇ, ਪਰ ਇਹ ਸਾਡਾ ਜਹਾਜ਼ ਜਿਹੜਾ ਵਾ, ਇਹ ਜਹਾਜ਼ ਹੀ ਰਹੂਗਾ।
ਬੱਲੇ ਸ਼ਾਹ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹ, ਇਹ ਆ ਮਾਝੇ ਦੇ ਮਝੈਲ, ਵੇਖੋ ਵੇਖੋ ਬਾਬੇ ਨਾਨਕ ਦੀ ਠੀਕ ਹੈ ਬਾਬਾ ਜੀ, ਇਹ ਕਿੱਥੇ ਆ? ਆਪਾਂ ਉਧਰ ਸਾਈਡ ਲੱਗੂਗਾ ਜੀ। ਤਾਂ ਚੜ੍ਹਾ ਕੇ ਲਾਓ।
ਤੁਸੀਂ ਨਾ ਵੇਖਿਓ, ਆਹ ਮਾੜਾ ਜਿਹਾ ਆਹ ਵਾਂਸ ਵੇਖ ਸਕਦੇ ਜੇ ਇੱਧਰ।
ਬਿਲਕੁਲ ਜੀ, ਬਿਲਕੁਲ। ਓ ਬਾਈ, ਵਾਹਿਗੁਰੂ, ਵੇਖ ਬਾਈ ਜੀ, ਬਿਲਕੁਲ ਨਾਲ ਆ ਤੇ
ਮੜਰੇ ਦੇ ਨਾਲ ਹੀ 40 ਤੋਂ 45 ਫੁੱਟ।
ਫੁੱਟ ਵੇਖੋ, ਪੂਰਾ ਵਾਂਸ ਬਾਈ ਜੀ ਥੱਲੇ ਚਲਾ ਗਿਆ।
ਆਹ ਵੇਖ ਸਕਦੇ ਜੇ ਵਾਂਸ।
ਬਿਲਕੁਲ ਜੀ, ਲੱਗਦਾ ਹੀ ਨਹੀਂ ਜੀ ਥੱਲੇ। ਤੇ ਵੇਖੋ ਤਾਂ ਚੁੱਕ ਕੇ ਜਿਹੜਾ ਉਹ ਸੰਗਤਾਂ ਵਾਲੇ ਬੇੜਾ ਲਾਉਣਗੇ ਜੀ। ਬੜੀ ਕਿਰਪਾ ਹੈ ਬਾਈ ਜੀ ਬਾਬੇ ਨਾਨਕ ਦੇ ਓਟ ਆਸਰੇ ਤੇ ਯੋਧੇ ਚੱਲਦੇ ਆ ਜੀ। ਤੇ ਕਰਾਂ ਸ਼ੇਅਰ ਕਰੋ ਵੀਡੀਓ ਵੱਧ ਤੋਂ ਵੱਧ ਜੀ, ਤੇ ਚੈਨਲ ਨੂੰ ਕਰੋ ਸਬਸਕ੍ਰਾਈਬ। ਵੇਖੋ ਆਂਹਦੇ ਭਾਵੇਂ BSF ਵਾਲੇ ਪੇਚਾ ਪਾ ਲੈਣ, ਉਹ ਇੰਜਣ ਤੇ ਆ, ਪਰ ਇਹ ਬਾਬੇ ਨਾਨਕ ਦੇ ਹੱਥ ਨਾਲ, ਬਾਬਾ ਬੁੱਢਾ ਸਾਹਿਬ ਜੀ ਦੇ ਓਟ ਆਸਰੇ ਦੇ ਨਾਲ ਇਹ ਚੱਲਦਾ ਹੈ ਜੀ। ਤੇ ਬੜੇ ਹੌਸਲੇ ਬੁਲੰਦ ਆ ਸੰਗਤਾਂ ਦੇ, ਮਝੈਲਾਂ ਦੇ। ਠੀਕ ਆ ਬਾਬਿਓ, ਤੇ ਵੀਡੀਓ ਸ਼ੇਅਰ ਕਰੋ ਵੱਧ ਤੋਂ ਵੱਧ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਜੇ ਬਾਈ ਜੀ। ਇਸ ਤਰ੍ਹਾਂ ਦੀਆਂ ਤੁਹਾਨੂੰ ਚੰਗੀਆਂ ਚੰਗੀਆਂ ਵੀਡੀਓ ਬਾਈ ਜੀ, ਤੁਹਾਨੂੰ ਪਤਾ ਲੱਗੇ ਵੀ ਬਣ ਕੀ ਰਿਹਾ, ਵੀ ਕਿਹੜੇ ਹਾਲਾਤਾਂ 'ਚ ਕਰਦੀਆਂ। ਤੇ ਵੇਖੋ ਕਿੱਥੋਂ ਜਾ ਕੇ ਝੁਕ ਕੇ ਬੇੜਾ ਬਾਈ ਜੀ। ਵੇਖੋ ਆਹ ਸਾਰਾ ਅਜੇ ਵੀ ਏਰੀਆ ਇੱਥੋਂ ਬਿਲਕੁਲ 1-1.5 ਕਿਲੋਮੀਟਰ ਸਾਰਾ ਪਾਕਿਸਤਾਨ। ਉਹ ਵੀ ਸਾਡੇ ਭਰਾ ਨੇ, ਅਸੀਂ ਤਾਂ ਕਿਸੇ ਦਾ ਵੀ, ਵਾਹਿਗੁਰੂ ਸੱਚੇ ਪਾਤਸ਼ਾਹ, ਉਹਨਾਂ ਦੇ ਵੀ ਬਹੁਤ ਨੁਕਸਾਨ ਹੋਇਆ ਜੀ।
ਚਾਚਾ ਨੂੰ ਡਰਾ ਹੀ ਦਿੱਤਾ ਜੀ। ਇਹ ਕਿਤੇ ਵੀ ਨਹੀਂ, ਇਹ ਪੱਤਰਕਾਰ ਸਾਹਿਬ ਲੱਗਦਾ ਵਾਂਸ ਵੇਖਿਓ।
ਬਿਲਕੁਲ ਜੀ, ਬਿਲਕੁਲ, ਬਹੁਤ ਡੂੰਘਾ ਵੇਖੋ, ਆਹ ਦੇਖੋ ਬਾਬਾ ਜੀ।
ਸਿੱਧਾ ਵਾ, ਇੱਥੇ ਜਾ ਕੇ ਮਾੜਾ ਜਿਹਾ ਲੱਗਦਾ ਏ।
ਵਾਹ ਬਈ।
ਨਾ ਅੱਧ ਤੱਕ ਜਿਹੜਾ ਪਾਣੀ ਬੜਾ ਜ਼ਿਆਦਾ ਵਾ।
ਹਾਂਜੀ, ਹਾਂਜੀ।
ਇਹ ਨਹੀਂ ਲੱਗਦਾ ਵਾਂਸ।
ਠੀਕ ਆ।
ਕੰਢੇ ਕੁੰਡੇ ਤੇ ਲੈ ਕੇ ਜਾਣਾ ਪੈਂਦਾ ਨਾਲ ਨਾਲ।
ਵੇਖੋ ਬਾਈ ਜੀ, ਕਿੰਨੇ ਪੰਜ ਬੰਦੇ ਆ, ਛੇ, ਤੇ ਵਿੱਚੋਂ ਸਾਹ ਵੀ ਦਵਾਉਣਾ ਪੈਂਦਾ। ਵੇਖੋ ਕਿੰਨੇ ਜ਼ੋਰਾਂ ਦੇ ਨਾਲ ਯੋਧਿਆਂ ਨੇ ਬੇੜਾ ਜਿਹੜਾ ਬਾਬੇ ਨਾਨਕ ਦਾ ਜਹਾਜ਼ ਚਲਾ ਦਿੱਤਾ ਜੀ। ਬਾਬਾ ਨਾਨਕ ਹੀ ਚਲਾਉਂਦਾ ਇਸ ਜਹਾਜ਼ ਨੂੰ। ਵੇਖੋ ਬਾਈ ਜੀ ਕਰਾਂ ਕਿੱਡੇ ਕਿੱਡੇ 40-40 ਫੁੱਟ ਬਾਈ ਜੀ ਵਾਂਸ ਲਈ ਫਿਰਦੇ ਜਿਹੜੇ ਥੱਲੇ ਡੁੱਬ। ਤੇ ਜਰੂਰ ਬਾਈ ਜੀ ਕਰਾਂ ਦੱਸਿਆ ਜੇ ਕਿਵੇਂ ਲੱਗੀ ਗੱਲਬਾਤ। ਸ਼ੇਅਰ ਕਰੋ ਵੀਡੀਓ ਵੱਧ ਤੋਂ ਵੱਧ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ। ਪੂਰਾ ਚੁੱਕ ਕੇ ਬੇੜਾ ਮੋੜਦੇ ਆ ਜੀ। ਧੰਨਵਾਦ ਸੱਜਣੋ।
ਕਾਕਾ, ਟਾਈਮ ਵੇਖੀਂ, ਟਾਈਮ ਕਿੰਨਾ ਚਿਰ ਚ ਲਾਉਂਦੇ ਆ।